ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਨਵੀਂ ਇੱਕ ਹੋਰ ਟ੍ਰਿਕ, ਜਿਹਦੇ ਵਿੱਚ ਆਪਾਂ ਕਰਾਂਗੇ ਇਹ ਸਵਿਚ ਬੋਰਡ ਆਪਾਂ ਸਾਫ਼। ਤੁਹਾਨੂੰ ਬਹੁਤ ਹੀ ਆਸਾਨ ਤਰੀਕੇ ਨਾਲ ਸਾਫ਼ ਕਰਕੇ ਦਿਖਾਉਂਗੀ ਅਤੇ ਇੱਕ ਟ੍ਰਿਕ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹਦੇ ਨਾਲ ਤੁਸੀਂ ਵੀ ਆਸਾਨੀ ਨਾਲ ਆਪਣੇ ਗੰਦੇ ਬੋਰਡ ਸਵਿਚ ਬਿਜਲੀ ਸਵਿਚ ਬੋਰਡ ਸਾਫ਼ ਕਰ ਸਕਦੇ ਹੋ, ਹੈ ਨਾ। ਕਿਉਂਕਿ ਜੀ ਜਿੰਨਾ ਮਰਜ਼ੀ ਧਿਆਨ ਰੱਖ ਲਓ, ਗੰਦੇ ਹੱਥ ਲੱਗੇ ਜਾਂਦੇ ਨੇ ਅਤੇ ਇੱਦਾਂ ਕਾਲਸੀ ਜਿਹੀ ਜੰਮ ਜਾਂਦੀ ਆ ਬੋਰਡਾਂ 'ਤੇ। ਬੱਚੇ ਵੀ ਹੈ ਨਾ ਕੁਛ ਨਾ ਕੁਛ ਹੱਥ ਵਗੈਰਾ ਲਪੇਟ ਕੇ ਲਾਈ ਜਾਂਦੇ ਨੇ ਜਦੋਂ ਸੁੱਚਾਂ ਵਗੈਰਾ ਲਾਉਂਦੇ ਨੇ ਅਤੇ ਇੱਦਾਂ ਕਾਲੇ ਹੋ ਜਾਂਦੇ ਨੇ। ਇਹ ਬੋਰਡ ਆਪਣੇ ਪੁਰਾਣੇ ਨੇ ਕਾਫੀ ਟਾਈਮ ਦੇ, ਮਤਲਬ ਹੁਣ ਤਾਂ ਚਲੋ ਹੈ ਨਾ ਹੋਰ ਬੋਰਡ ਆਉਣ ਲੱਗ ਗਏ, ਅਤੇ ਇਹ ਪਹਿਲੇ ਨੇ, ਜਦੋਂ ਆਪਾਂ ਨੇ ਘਰ ਪਾਇਆ ਸੀਗਾ ਉਦੋਂ ਹੀ ਲਵਾਏ ਹੋਏ ਨੇ ਜਦੇ ਹੀ। ਅਤੇ ਇਹਨਾਂ ਨੂੰ ਸਾਫ਼ ਕਰਾਂਗੇ ਆਪਾਂ, ਤੁਹਾਨੂੰ ਦੱਸਦੇ ਹਾਂ ਨਾਲ ਸਿਰਫ ਇੱਕ ਚੀਜ਼ ਦੇ ਨਾਲ। ਵੈਸੇ ਤਾਂ ਬਹੁਤ ਸਾਰੇ ਤਰੀਕੇ ਨੇ ਇਹਨਾਂ ਨੂੰ ਬੋ ਸਾਫ਼ ਕਰਨ ਦੇ, ਸਿਰਫ ਆਪਾਂ ਤੁਹਾਡੇ ਲਈ ਇੱਕ ਤਰੀਕਾ ਹੀ ਲੈ ਕੇ ਆਏ ਹਾਂ, ਇੱਕ ਟ੍ਰਿਕ ਸ਼ੇਅਰ ਕਰਦੇ ਹਾਂ ਜਿਹੜੀ ਆਸਾਨੀ ਨਾਲ ਤੁਹਾਨੂੰ ਘਰ ਦੇ ਵਿੱਚ ਹੀ ਮਿਲ ਜੂਗੀ ਅਤੇ ਤੁਸੀਂ ਇਹ ਬੋਰਡ ਸਾਫ਼ ਕਰ ਲਓਗੇ। ਸਭ ਤੋਂ ਪਹਿਲਾਂ ਧਿਆਨ ਦੇਣ ਯੋਗ ਗੱਲ ਇਹ ਆ ਕਿ ਹੈ ਨਾ ਆਪਣੀ ਜਿਹੜੀ ਪਾਵਰ ਆ ਬਿਜਲੀ ਦੀ ਉਹ ਕੱਟ ਦਿਓ, ਅਤੇ ਜੇ ਇਨਵਰਟਰ ਲੱਗਿਆ ਹੋਇਆ ਤਾਂ ਉਹਦੀ ਵੀ ਤਾਰਾਂ ਕੱਟ ਦਿਓ ਤਾਂ ਜੋ ਲਾਈਟ ਨਾ ਆਵੇ, ਹੈ ਨਾ। ਬੰਦ ਕਰ ਦਿਓ ਉਹਨਾਂ ਨੂੰ ਸਮਾਰ ਕੇ, ਬਈ ਆਪਦੇ ਸੇਫਟੀ ਵੀ ਜ਼ਰੂਰੀ ਹੈ ਇਹਦੇ ਵਿੱਚ, ਹੈ ਨਾ। ਅਤੇ ਬਿਜਲੀ ਕੱਟਣ ਤੋਂ ਬਾਅਦ ਆਪਾਂ ਸਾ ਕਰਦੇ ਹਾਂ ਜੀ ਇਹਨੂੰ ਸ਼ੁਰੂ ਸਾਫ਼ ਕਰਨਾ। ਉਹਦੇ ਲਈ ਆਪਾਂ ਵਰਤਾਂਗੇ ਜੀ ਇਹ ਕੋਲਗੇਟ। ਇਹ ਤਾਂ ਆਮ ਆਪਣੇ ਘਰਾਂ ਦੇ ਵਿੱਚ ਸਭ ਦੇ ਸਭ ਦੇ ਘਰਾਂ ਦੇ ਵਿੱਚ ਹੀ ਹੁੰਦਾ, ਹੈ ਨਾ। ਅਤੇ ਇਹਦੇ ਨਾਲ ਸਾਫ਼ ਕਰਾਂਗੇ ਆਪਾਂ, ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜੂ। ਤੁਹਾਨੂੰ ਦਿਖਾਉਂਦੇ ਹਾਂ। ਇੱਕ ਚਾਹੀਦਾ ਆਪਾਂ ਨੂੰ ਕੋਲਗੇਟ, ਇੱਕ ਚਾਹੀਦਾ ਆਪਣਾ ਇਹੋ ਜਿਹਾ ਬੁਰਸ਼ ਲੈ ਲਿਓ ਕੋਈ ਵੀ ਖਰਾਬ ਹੋਇਆ ਹੋਇਆ, ਉਹਦੇ ਉੱਤੇ ਕੋਲਗੇਟ ਲਾ ਕੇ ਉਸ ਤੋਂ ਬਾਅਦ ਇਹਨੂੰ ਕੋਲਗੇਟ ਨੂੰ ਨਾ ਇਹਦੇ ਉੱਤੇ ਬੋਰਡਾਂ 'ਤੇ ਲਾ ਦਿਓ ਸਾਰੇ 'ਤੇ। ਲਓ ਜੀ, ਇਸ ਤਰ੍ਹਾਂ ਨਾ ਲਾ ਕੇ ਸਾਰੇ ਬੋਰਡ ਨੂੰ ਕੋਲਗੇਟ ਅਤੇ ਬੁਰਸ਼ ਦੇ ਨਾਲ ਨਾ ਰਗੜ ਦਾਂਗੇ ਇੱਦਾਂ ਹੌਲੀ ਹੌਲੀ ਅਤੇ ਸਾਰੀਆਂ ਸੁੱਚਾਂ। ਅਤੇ ਇਹਨੂੰ ਨਾ ਦੋ ਕੁ ਮਿੰਟ ਛੱਡ ਦਿਓ ਬਸ, ਇਸੇ ਤਰ੍ਹਾਂ ਹੀ ਲੱਗਿਆ ਸਾਰੀ ਮੈਲ ਮਤਲਬ ਉਖੜ ਜੂ, ਉਬਲ ਜੂਗੀ ਦੋ ਕੁ ਮਿੰਟ ਛੱਡਣ ਨਾਲ। ਜੇ ਸੁੱਕਦਾ ਦਿਖੇ ਮਾੜਾ ਜਿਹਾ ਬੁਰਸ਼ ਹੈ ਨਾ ਤੁਸੀਂ ਗਿੱਲਾ ਕਰ ਸਕਦੇ ਹੋ ਪਾਣੀ ਦੇ ਵਿੱਚ, ਜ਼ਿਆਦਾ ਪਾਣੀ ਨਾ ਵਰਤਿਓ, ਸਿਰਫ ਮਾੜਾ ਜਿਹਾ ਵੀ ਇਹ ਜੇ ਕੋਲਗੇਟ ਸੁੱਕਦਾ ਦਿਖਿਆ ਨਾ ਅਤੇ ਉਹਦੇ ਲਈ ਬਸ ਜੀ। ਇਹਨੂੰ ਦੋ ਕੁ ਮਿੰਟਾਂ ਦੇ ਛੱਡਦੇ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਫ਼ ਕਰਕੇ। ਕੋਲਗੇਟ ਲੱਗੇ ਨੂੰ ਆਪਣੇ ਦੋ ਕੁ ਮਿੰਟ ਹੋ ਗਏ ਅਤੇ ਨਾ ਹੁਣ ਬਸ ਇਹਨੂੰ ਰ ਹਲਕੇ ਜਿਹੇ ਹੱਥਾਂ ਨਾਲ ਰਗੜ ਦਾਂਗੇ। ਥੋੜ੍ਹਾ ਪਾਣੀ ਦੇ ਵਿੱਚ ਨਾ ਬੁਰਸ਼ ਨੂੰ ਥੋੜ੍ਹਾ ਜਿਹਾ ਗਿੱਲਾ ਕਰ ਲਿਓ ਜੇ ਕੋਲਗੇਟ ਤੁਹਾਨੂੰ ਸੁੱਕਦਾ ਦਿਖਿਆ, ਕਿਉਂਕਿ ਸੁੱਕ ਬਹੁਤ ਛੇਤੀ ਜਾਂਦਾ ਕੋਲਗੇਟ ਲੱਗਿਆ ਹੋਇਆ। ਅਤੇ ਬਸ ਹੁਣ ਇੱਦਾਂ ਇਹਨੂੰ ਸਾਫ਼ ਕਰ ਦਾਂਗੇ।
ਬਹੁਤ ਵਧੀਆ ਚਮਕ ਜਾਣੇ ਨੇ ਇਹ, ਸਾਰੀ ਮੈਲ ਲੈ ਜਾਣੀ ਇਹਨਾਂ ਦੀ, ਦੇਖਦੇ ਰਹੋ ਤੁਸੀਂ ਨਾ ਇਹ। ਲਓ ਜੀ, ਆਪਾਂ ਨੇ ਇਹ ਮਲਤੇ ਸਾਰਾ ਹੀ। ਤੇ ਹੁਣ ਨਾ ਇਹੋ ਜਿਹਾ ਕੱਪੜਾ ਲੈ ਲਿਓ, ਗਿੱਲਾ ਨਾ ਲਿਓ, ਸੁੱਕਾ ਹੀ ਲੈ ਲਿਓ ਕੋਈ ਕਾਟਨ ਜਿਹੇ ਦਾ, ਤੇ ਉਹਦੇ ਨਾਲ ਨਾ ਸਾਰੇ ਬੋਰਡ ਨੂੰ ਸਾਫ਼ ਕਰ ਦਿਓ, ਸਮਾਰ ਕੇ ਕੋਲਗੇਟ ਲਾ ਦਿਓ। ਲਓ ਜੀ, ਆਪਣਾ ਬੋਰਡ ਬਿਲਕੁਲ ਸਾਫ਼ ਹੋ ਚੁੱਕਿਆ, ਸਾਰੀ ਮੈਲ ਲਹਿ ਗਈ ਇਹ ਤੋਂ। ਤੇ ਆਪਾਂ ਨੇ ਪਾਣੀ ਨਹੀਂ ਇੰਨਾ ਵਰਤ ਮਤਲਬ ਵਰਤਿਆ ਹੈਗਾ, ਸਿਰਫ ਬੁਰਸ਼ ਮਾੜਾ ਜਿਹਾ ਗਿੱਲਾ ਕਰਿਆ ਸੀ ਕਿਉਂਕਿ ਕੋਲਗੇਟ ਸੁੱਕ ਗਿਆ ਸੀਗਾ। ਤੇ ਇਹ ਕਲਰ ਲੱਗਿਆ ਹੋਇਆ, ਜਦੋਂ ਆਪਾਂ ਪੇਂਟ ਕਰਾਇਆ ਸੀ ਨਾ, ਬੋਰਡ ਲਿਬੜ ਗਏ ਸੀਗੇ ਉਹ ਆ। ਤੇ ਦੇਖੋ ਬੋਰਡ ਕਿੰਨਾ ਵਧੀਆ ਸਾਫ਼ ਹੋ ਗਿਆ। ਤੇ ਇਹੋ ਜਿਹੀਆਂ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਨਾ, ਆਪਣੀ ਇਹ ਟ੍ਰਿਕ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਲਾਈਕ ਕਰਨਾ ਨਾ ਭੁੱਲਿਓ, ਤੇ ਸ਼ੇਅਰ ਕਰ ਦਿਓ, ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ। ਤੇ ਇਹੋ ਜਿਹੀਆਂ ਹੋਰ ਵਧੀਆ ਵਧੀਆ ਟ੍ਰਿਕਸ ਦੇਖਣ ਲਈ ਹੈ ਨਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਬਸ ਜੀ, ਮਿਲਦੇ ਹਾਂ ਜੀ ਇੱਕ ਹੋਰ ਨਵੀਂ ਟ੍ਰਿਕ ਦੇ ਨਾਲ। ਤੇ ਜੇਕਰ ਤੁਹਾਡੇ ਕੋਲ ਵੀ ਕੋਈ ਟ੍ਰਿਕ ਆ ਤਾਂ ਸਾਡੇ ਨਾਲ ਸ਼ੇਅਰ ਕਰ ਦਿਓ, ਆਪਾਂ ਆਪਣੇ ਚੈਨਲ 'ਤੇ ਜ਼ਰੂਰ ਸ਼ੇਅਰ ਕਰਾਂਗੇ ਆਪਣੇ ਆਡੀਅੰਸ ਦੇ ਨਾਲ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਟ੍ਰਿਕ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।